HOBBY DHALIWAL, ਮੈਂ ਖਾਸਾ ਬੰਦਾ ਆ, ਵੱਡਾ ਬੰਦਾ ਆ, ਤੇ ਵਾਕਿਆ ਉਹਦੀ ਗੱਲ ਸਹੀ ਆ, ਉਹ ਖਾਸਾ ਵੱਡਾ ਬੰਦਾ ਆ। ਪੈਸੇ ਤੋਂ ਨਹੀਂ, ਜਿਗਰੇ ਤੋਂ, ਪੰਜਾਬੀਅਤ ਤੋਂ। ਤੁਸੀਂ ਜਨਤਾ ਨੇ ਜੋ ਸੋਸ਼ਲ ਮੀਡੀਆ ਤੇ ਵੇਖ ਲਿਆ, ਜਿਨ੍ਹਾਂ ਖੱਚਾਂ ਨੇ ਪੈਸੇ ਲਾ ਕੇ ਆਪਣੇ ਆਪ ਨੂੰ ਹੀਰੋ ਬਣਾਤਾ, ਝੂਠੀਆਂ ਖਬਰਾਂ ਲਾ ਕੇ ਲੋਕਾਂ ਨੇ ਕਹਿਣਾ ਇਹੋ ਹੀ ਬੰਦੇ ਸਹੀ ਆ। ਜਿਹੜਾ ਬੰਦਾ ਸੱਚਾ ਆ ਉਹ ਇਹਨਾਂ ਨੇ ਬਦਨਾਮ ਕਰ ਦੇਣਾ। ਵੀਰੋ, ਮੈਂ HOBBY DHALIWAL ਦੀ ਗੱਲ ਕਰਨ ਲੱਗਾ ਆ। ਚੰਡੀਗੜ੍ਹ ਫਿਲਮ ਮੈਂ ਡਿਜ਼ਾਈਨ ਕੀਤੀ, ਐਸ ਪੀ ਡਾਇਰੈਕਟਰ ਸੀ, ਸੋਨੂ ਸ਼ੇਰਗਿੱਲ ਪ੍ਰੋਡਿਊਸਰ ਸੀ। ਕਿਸੇ ਵਿੱਚੋਂ ਬੰਦੇ ਨੇ ਕਿਹਾ ਕਿ ਮੈਂ HOBBY DHALIWAL ਨੂੰ ਲੈ ਆਉਣਾ। ਮੈਂ ਕਿਹਾ ਜੇ HOBBY DHALIWAL ਆ ਜਾਣਗੇ ਤਾਂ ਫਿਲਮ ਦੀ ਵੈਲਿਊ ਪੈ ਜਾਊਗੀ। HOBBY DHALIWAL ਸਾਹਿਬ ਨਾਲ ਗੱਲ ਕੀਤੀ, HOBBY DHALIWAL ਸਾਹਿਬ ਬਿਨਾਂ ਪੈਸੇ ਤੋਂ ਹੀ ਚਲੇ ਗਏ ਕਿ ਕੋਈ ਗੱਲ ਨਹੀਂ, ਨਵਾਂ ਬੰਦਾ ਖੜਾ ਹੋ ਰਿਹਾ, ਫੇਰ ਕੀ ਆ, ਮੈਂ ਦੇ ਦਿੰਦਾ, ਤਿੰਨ ਤਿੰਨ ਚਾਰ ਘੰਟੇ ਮੇਰੇ ਲੈ ਲਓ। ਛੋਟੀ ਫਿਲਮ ਸੀ। ਉਹ ਜਿਹੜਾ ਡਾਇਰੈਕਟਰ ਸੀ ਉਹ ਪ੍ਰੋਡਿਊਸਰ ਨਾਲ ਗੇਮ ਕਰ ਰਿਹਾ ਸੀ। ਮੈਂ ਫਿਲਮ ਦਾ ਹਿੱਸਾ ਬਣਿਆ ਨਹੀਂ, ਮੈਂ ਪਿੱਛੇ ਹਟ ਗਿਆ। ਉਹ ਫਿਲਮ ਜਿਹੜੀ ਤਿੰਨ ਲੱਖ ਦੀ ਬਣਾਉਣੀ ਸੀ ਉਹ ਤੀਹ ਲੱਖ ਦੀ ਬਣ ਗਈ, ਕਿਸੇ ਪਾਸੇ ਲੱਗਿਆ ਹੀ ਨਹੀਂ ਕੰਮ। ਮੇਰੇ ਕੋਲ ਹੋਰ ਕੋਈ ਰਸਤਾ ਹੈ ਨਹੀਂ ਸੀ। ਉਸ ਦਿਨ ਤੋਂ ਮੈਂ HOBBY DHALIWAL ਨੂੰ ਸਲੂਟ ਮਾਰਦਾ ਵੀ ਯਾਰ ਇਹ ਤਾਂ ਬੰਦਾ ਹੀ ਬੜਾ ਦੁੱਧ ਆ, ਇਹਦੇ ਬਾਰੇ ਕੀ ਕੁਝ ਸੋਸ਼ਲ ਮੀਡੀਆ ਤੇ ਬਕਵਾਸ ਕੀਤਾ ਜਾ ਰਿਹਾ। ਵੀਰੋ, ਇੱਕ ਕਰੋੜਪਤੀ ਅਰਬਪਤੀ ਬੰਦਾ ਆ, ਪਾਵਰ ਵਾਲਾ ਬੰਦਾ ਆ ਔਰ ਇੱਕ ਰੀਅਲ ਐਕਟਰ ਆ, ਰੀਅਲ ਐਕਟਰ। ਹੁਣ ਇਹ ਨਚਾਰ ਭਾਂਡੇ ਨੂੰ ਕਿਉਂ ਲੈਂਦੇ ਆ? ਕਿਉਂਕਿ ਜਿੱਥੇ ਇਹੋ ਜਿਹਾ ਬੰਦਾ ਵੱਡੇ ਲੈਵਲ ਦਾ ਬਹਿ ਜਾਏ, ਉੱਥੇ ਕੋਈ ਸਿਸਟਮ ਜਾਂ ਕੋਈ ਬੰਦਾ ਗੜਬੜ ਨਹੀਂ ਕਰਦਾ। ਨਾਲ ਇਹਨਾਂ ਨਚਾਰਾਂ ਭੰਡਾਂ ਦਾ ਟੌਰ ਬਣਦਾ ਵੀ ਅਸੀਂ ਐਡੇ ਵੱਡੇ ਬੰਦੇ ਨੂੰ ਲਿਆ। ਪਰ ਇਹ ਸ਼ੋਸ਼ਣ ਕਰਦੇ ਰਹੇ HOBBY DHALIWAL ਦਾ। ਯਾਰ ਯੋਗਰਾਜ ਹੋਣਾ ਦੀ ਤੇ ਗੁੱਗੂ ਗਿੱਲ ਹੋਣਾ ਦੀ ਐਕਟਿੰਗ ਇਹਦੇ ਸਾਹਮਣੇ ਕੀ ਆ? ਇੱਕਦਮ ਰੀਅਲ ਐਕਟਿੰਗ ਕਰਦਾ, ਰੀਅਲ, ਇਹਦੇ ਐਕਸਪ੍ਰੈਸ਼ਨ ਸਭ ਰੀਅਲ। O T T ਵਾਲਾ ਜੋ ਹੁਣ ਚੱਲ ਰਿਹਾ ਆ, ਉਹ ਨਕਲੀ ਐਕਟਿੰਗ ਦਾ ਜ਼ਮਾਨਾ ਖਤਮ ਹੋ ਗਿਆ। ਪਰ ਧਾਲੀਵਾਲ ਸਾਹਿਬ ਨੂੰ ਹਮੇਸ਼ਾ ਸੱਤਵੇਂ ਅੱਠਵੇਂ ਨੰਬਰ ਤੇ ਪਿੱਛੇ ਰੱਖਿਆ ਜਾਂਦਾ ਸੀ। ਪਰ ਇਹ ਇਨਸਾਨ ਬਹੁਤ ਜੈਂਟਲ ਇਨਸਾਨ ਹੈ ਯਾਰ। ਕਿੰਨੇ ਬੰਦਿਆਂ ਨੂੰ ਇਹਨੇ ਹੈਲਪ ਕੀਤੀ ਹੋਈ ਆ ਯਾਰ, ਕਿੰਨੇ ਬੰਦਿਆਂ ਦੀ, ਕਿੰਨੇ ਬੰਦਿਆਂ ਦੇ ਕੈਰੀਅਰ ਵਿੱਚ ਇਹਨੇ ਹੈਲਪ ਕੀਤੀ ਹੋਈ ਆ। ਆ ਜਿੰਨਾ ਨਚਾਰ ਮਹਿਕਮਾ, ਇਹ ਤੇ ਪੈਸੇ ਬਿਨਾਂ ਕਿਤੇ ਥੁੱਕਦਾ ਵੀ ਨਹੀਂ। ਪਰ ਇਹ HOBBY DHALIWAL special ਇਸੇ ਵਾਸਤੇ ਚਲਾ ਗਿਆ ਉਸ ਫਿਲਮ ਵਿੱਚ ਕਿ ਕੋਈ ਗੱਲ ਨਹੀਂ, ਮੈਂ ਬਿਨਾਂ ਪੈਸੇ ਤੋਂ ਆ ਜਾਵਾਂਗਾ, ਨਵਾਂ ਬੰਦਾ, ਕੋਈ ਗੱਲ ਨਹੀਂ। ਉਸ ਦਿਨ ਤੋਂ ਮੈਂ ਸਲੂਟ ਮਾਰਤਾ, ਯਾਰ ਇਹ ਬੰਦਾ ਜੱਟ ਆ, ਇਹ ਸੂਰਮਾ ਬੰਦਾ, ਅਸਲੀ ਪੰਜਾਬੀ ਆ। ਮੈਨੂੰ ਨੰਬਰ ਨਹੀਂ ਮਿਲ ਰਿਹਾ ਸੀ, ਮੈਂ ਨੰਬਰ ਲੱਭਿਆ ਕਿਤੇ, ਉਹ ਨੰਬਰ ਲੱਭ ਕੇ ਮੈਂ ਇਹਨੂੰ ਮੈਸੇਜ ਕੀਤਾ ਕਿ ਮੈਂ ਫਲਾਨਾ ਬੰਦਾ ਬੋਲਦਾ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਇਹਨਾਂ ਮੈਸੇਜ ਪੜ੍ਹਿਆ ਨਾ, ਸਾਹਮਣੇ ਫੋਨ ਕਰ ਲਿਆ, ਘੰਟਾ ਗੱਲ ਕੀਤੀ ਮੇਰੇ ਨਾਲ। ਮੈਂ ਕਹਾਂ ਕਿਤੇ ਤੁਸੀਂ ਬਿਜੀ ਤਾਂ ਨਹੀਂ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ। ਔਰ ਬੜੀਆਂ ਸੱਚੀਆਂ ਸਾਫ਼ ਗੱਲਾਂ ਕੀਤੀਆਂ, ਮੈਨੂੰ ਗਾਈਡ ਕੀਤਾ, ਸਮਝਾਇਆ ਕਈ ਗੱਲਾਂ ਤੋਂ।
ਹੁਣ ਮੈਂ ਵੀ ਦੋ ਹਜ਼ਾਰ ਸੋਲਾਂ ਤੋਂ ਸਟੋਰੀਆਂ ਲੈ ਕੇ ਘੁੰਮਦਾ ਤੇ ਮੈਨੂੰ ਵੰਨ ਸਵੰਨੇ ਮਿਲੇ ਆ। ਯਾਰ ਅੱਜ ਜ਼ਰੂਰਤ ਆ ਚੰਗੇ ਕਿਰਦਾਰਾਂ ਦੀ, ਚੰਗੇ ਹਿੰਮਤ ਵਾਲੇ ਕਿਰਦਾਰ ਅੱਗੇ ਆਉਣ ਤੇ ਚੰਗੀਆਂ ਫਿਲਮਾਂ ਬਣਾ ਸਕਣ। ਜਿਹੜੇ ਆਪ ਸਾਲੇ ਦੱਲੇ ਆ, ਉਹਨਾਂ ਕੀ ਚੰਗਾ ਬਣਾਉਣਾ। ਤੇ ਮੈਂ ਇਹਨਾਂ ਦੇ ਪਿੱਛੇ ਪਿਆ ਹੋਇਆ ਹੁਣ, ਬਹੁਤ ਜ਼ਿਆਦਾ ਨਹੀਂ ਪਿੱਛੇ ਪਿਆ ਹਾਂ, ਪਰ ਪਿਆ ਹਾਂ ਯਾਰ। ਇੱਕ ਤਾਂ ਇਹੋ ਜਿਹਾ ਵਟਸ ਵੱਟ ਵਾਲਾ, ਜੁਰਤ ਵਾਲਾ ਤੇ ਸੱਚਾ ਬੰਦਾ ਮੇਰੇ ਨਾਲ ਮੇਰੀ ਸਪੋਰਟ ਕਰ ਦੇਗਾ, ਕਿਉਂਕਿ ਓ ਟੀ ਟੀ ਦਾ ਟਾਈਮ ਆ, ਭਾਵੇਂ ਪੰਜਾਹ ਹਜ਼ਾਰ ਦੀ ਫਿਲਮ ਬਣਾ ਲਓ, ਭਾਵੇਂ ਲੱਖ ਦੀ ਬਣਾ ਲਓ, ਭਾਵੇਂ ਪੰਜ ਲੱਖ ਦੀ ਬਣਾ ਲਓ, ਤੁਹਾਡੇ ਕੰਟੈਂਟ 'ਚ ਦਮ ਚਾਹੀਦਾ। ਯਾਰ ਇਹੋ ਜਿਹਾ ਬੰਦਾ ਸਪੋਰਟ ਕਰ ਦੂਗਾ ਤੇ ਯਾਰ ਮੈਂ ਇੱਕ ਬਹੁਤ ਵਧੀਆ ਸਿਨੇਮਾ ਕ੍ਰੀਏਟ ਕਰ ਦੂੰਗਾ। ਧਾਲੀਵਾਲ ਸਾਹਿਬ ਦਾ ਵੀ ਪ੍ਰੋਡਕਸ਼ਨ ਹਾਊਸ ਮੈਂ ਸਟੈਬਲਿਸ਼ ਕਰ ਦੂੰਗਾ। ਔਰ ਜਿੱਥੇ ਧਾਲੀਵਾਲ ਸਾਹਿਬ, ਮੈਂ ਇਹ ਵੀ ਵਾਅਦਾ ਕਰਦਾ ਧਾਲੀਵਾਲ ਸਾਹਿਬ, ਜਿੱਥੇ ਤੁਹਾਨੂੰ ਇਹ ਸੱਤਵੇਂ ਅੱਠਵੇਂ ਨੰਬਰ ਤੇ ਨਚਾਰ ਭੰਡ ਰੱਖਦੇ ਆ ਨਾ, ਇਹ ਤੁਹਾਡੇ ਆਫਿਸ ਦੇ ਬਾਹਰ ਸੱਤਵੇਂ ਅੱਠਵੇਂ ਨੰਬਰ ਤੇ ਵੀ ਖੜੇ ਹੋਣ ਦੇ ਲਾਇਕ ਨਹੀਂ ਹੈਗੇ। ਉੱਥੇ ਵੀ ਆਪਾਂ ਚੰਗੇ ਐਕਟਰ ਖੜੇ ਕਰਾਂਗੇ। ਤੇ ਮੈਂ ਇਹ ਵੀਡੀਓ ਸਿਰਫ ਪੂਰੇ ਪੰਜਾਬ ਦੇ ਲੋਕਾਂ ਵਾਸਤੇ ਬਣਾਇਆ ਕਿ ਬੜਾ ਜਦੋਂ ਆ ਗੱਲ ਜੀ ਹੋਈ ਕਿ ਮੈਂ ਖਾਸਾ ਵੱਡਾ ਬੰਦਾ, ਉਹਨਾਂ ਕਿਹਾ ਉਹ ਇੱਕ ਉਹ ਬੇਕਾਰ ਉਹ ਘਟੀਆ ਜੀ ਟੋਕ ਵਾਲੀ ਲੜਕੀ, ਪਹਿਲੋਂ ਉਹਦੀ ਕਿਹੋ ਜਿਹੀ ਉਹ ਘਟੀਆ ਟਾਈਪ ਨਾਲ ਏਡੇ ਵੱਡੇ ਬੰਦੇ ਬਾਰੇ ਬੋਲ ਰਹੀ ਸੀ, ਉਹਦੀ ਟਾਕਿੰਗ ਸਹੀ ਸੀ? ਉਹਦੇ ਪਿੱਛੇ ਲੱਗ ਕੇ ਤੇ ਜਨਤਾ ਯਾਰ ਪਤਾ ਨਹੀਂ ਪੰਜਾਬ ਦੀ ਜੋ ਸੋਸ਼ਲ ਮੀਡੀਆ ਤੇ ਦੇਖਦੀ, ਇਹਨਾਂ ਨੂੰ ਟਾਰਗੇਟ ਕਰ ਰਹੇ ਸੀ। ਪਰ ਮੈਂ ਉਦੋਂ ਬੜੇ ਟਾਈਮ ਤੋਂ ਯਾਰ ਮੈਂ ਕੀ ਕਿਵੇਂ ਕਵਾਂ ਲੋਕਾਂ ਨੂੰ, ਕਿਵੇਂ ਕਵਾਂ ਕਿ ਭਾਈ ਇਹ ਸੂਰਮਾ ਬੰਦਾ ਆ, ਇਹ ਅਰਬਪਤੀ ਖਰਬਪਤੀ ਬੰਦਾ, ਇਹਦੇ ਆ ਜਿਹੜੇ ਨਚਾਰਾਂ ਭੰਡਾਂ 'ਚ ਬਹਿੰਦਾ, ਇਹੋ ਜਿਹਾ ਨਚਾਰਾਂ ਭੰਡਾਂ ਨੂੰ ਤੇ ਉੱਦਾਂ ਹੀ ਨਚਵਾ ਸਕਦਾ ਸਾਰਿਆਂ ਨੂੰ। ਔਰ ਰੀਅਲ ਐਕਟਰ ਰੀਅਲ, ਪਰ ਕੋਈ ਮੌਕਾ ਨਹੀਂ ਇਹਨੂੰ ਕੋਈ, ਬਸ ਇੱਕ ਨਾ ਉਹ ਖਾਨਾ ਪੂਰਤੀ ਹੀ ਕਰਦੇ ਰਹੇ। ਇਹੋ ਜਿਹਾ ਰੀਅਲ ਐਕਟਰ ਨੂੰ ਯਾਰ ਇੱਕ ਸਪੈਸ਼ਲ ਰੋਲ ਦੇਣਾ ਬਣਦਾ, ਸਪੈਸ਼ਲ। ਜਦੋਂ ਇਹੋ ਜਿਹੇ ਰੋਲ ਨੂੰ ਇਹਨਾਂ ਵਰਗਾ ਸਪੈਸ਼ਲ ਬੰਦਾ ਨਿਭਾਊਗਾ ਨਾ, ਫਿਰ ਉਹ ਚੀਜ਼ ਨਿਕਲ ਕੇ ਆਊਗੀ, ਲੋਕ ਤੜਫਣਗੇ। ਪਰ ਕੋਈ ਨਹੀਂ, ਹੁਣ ਓ ਟੀ ਟੀ ਆ ਗਿਆ, ਹੁਣ ਇਹ ਸਭ ਹੋ ਰਿਹਾ ਆ, ਹੋਣਾ ਆ, ਹੁਣ ਇਹ ਸਭ ਹੋਵੇਗਾ ਹੁਣ। ਤੇ ਧਾਲੀਵਾਲ ਵਧੀਆ ਬੰਦਾ ਆ। ਇਹ ਸੋਸ਼ਲ ਮੀਡੀਆ ਤੇ ਤੇ ਯਾਰ ਉਹ ਜਰਨੈਲ ਵਰਗਾ ਫਰੌਡੀਆ, ਉਹ ਇੰਸਟਾਗ੍ਰਾਮ ਤੇ ਬੜੀਆਂ ਮਹਾਨ ਗੱਲਾਂ ਬੋਲਦਾ, ਲੋਕੀ ਕਹਿੰਦੇ ਬੱਲੇ ਬੱਲੇ ਏਡਾ ਮਹਾਨ ਬੰਦਾ। ਆ ਮਲਕੀਤ ਰੌਣੀ ਵਰਗਾ ਖੱਚ ਮਹਾਨ ਗੱਲਾਂ ਬੋਲਦਾ, ਲੋਕੀ ਕਹਿੰਦੇ ਬੱਲੇ ਬੱਲੇ ਐਡਾ ਮਹਾਨ ਬੰਦਾ। ਇਹ ਸਭ ਮਖੌਟੇਬਾਜ਼ ਆ, ਪਰ ਲੋਕਾਂ ਨੂੰ ਪਰ ਯਾਰ ਲੋਕੀ ਕਿਉਂ ਨਹੀਂ ਸਮਝ ਪਾਉਂਦੇ, ਲੋਕੀ ਕਿਉਂ ਨਹੀਂ ਸਮਝ ਪਾਉਂਦੇ ਇਹ ਗੱਲ? ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਯਾਰ, ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ। ਬਾਬੇ ਨਾਨਕ ਦੀ ਬਾਣੀ ਕੀ ਆ? ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਨ ਕਸੁੱਦਾ ਕਾਲੀਆ, ਬਾਹਰੀ ਚਿੱਟੀਆਂ। ਇਹ ਉਹ ਲੋਕ ਆ। ਤੇ ਧਾਲੀਵਾਲ ਉਹ ਬੰਦਾ ਆ ਜਿਨ੍ਹਾਂ ਦੇ ਦਿਲ ਵਿੱਚ ਇਮੋਸ਼ਨ ਹੁੰਦੇ ਆ, ਇਮੋਸ਼ਨ ਇਮੋਸ਼ਨਸ ਹੁੰਦੇ ਆ, ਉਹ ਇਮੋਸ਼ਨਲ ਹੋ ਕੇ ਕੁਝ ਵੀ ਕਰ ਬੈਂਦੇ, ਕਿਤਨੀ ਵੀ ਕਿਸੇ ਦੀ ਹੈਲਪ ਕਰ ਲੈਂਦੇ ਆ। ਮਲਕੀਤ ਰੌਣੀ ਜਿਹੜੀ ਥਾਲੀ 'ਚ ਖਾਂਦਾ ਰਿਹਾ, ਇਹਨੇ ਤੇ ਉਹਨਾਂ ਨੂੰ ਨਹੀਂ ਪੁੱਛਿਆ। ਮੈਂ ਇਹਦੀ ਪੂਰੀ ਵੀਡੀਓ ਪਾਉਣ ਲੱਗਾ ਅੱਜ, ਕੋਈ ਨਹੀਂ। ਧੰਨਵਾਦ ਵੀਰੋ, ਧੰਨਵਾਦ। ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ ਯਾਰ, ਸ਼ੇਅਰ ਕਰ ਦਿਆ ਕਰੋ।